ਗੱਡੀ ਤੋਂ ਪਿਛਲੇ ਪਾਸੇ ਲਵਾਈ। ਕੋਲੇ ਇਸ ਵਕਤ 30 ਬੱਚੇ ਹੈਗੇ। 17 ਕੁੜੀਆਂ ਜੀ, 13। ਕਿੱਥੇ ਆ? ਦਿਖਾਓ। ਇਹਦੇ ਚ ਬੇਟੇ ਲੇਡੀ ਅਟੈਂਡੈਂਟ ਦਾ ਆਪਾਂ ਵੀ ਹੈ ਨਹੀਂ, ਉਹ ਅਲੱਗ ਤੋਂ ਲਿਖਣਾ ਹੈਗਾ। ਸਰਦਾਰ ਜੀ, ਅਗਲੀ ਵਾਰੀ ਗੱਡੀ ਬਾਉਂਡ ਕਰਨੀ ਹੈ ਜੇ ਲੇਡੀ ਅਟੈਂਡੈਂਟ ਨਾ ਹੋਵੇ। ਤਾਂ ਉਹਨਾਂ ਦੀ ਗੱਡੀ ਦੇ ਕੋਲ ਖੜ ਕੇ ਬਿਆਨ ਲੈ ਲਓ ਵੀ ਅਗਲੀ ਵਾਰੀ ਲੇਡੀ ਅਟੈਂਡੈਂਟ ਰੱਖਾਂਗੇ। ਆ ਜਾ ਵੀ ਕਾਕਾ ਖੜਾ ਇੱਥੇ। ਲੇਡੀ ਅਟੈਂਡੈਂਟ ਹੋਣੀ ਚਾਹੀਦੀ ਹੈ, ਠੀਕ ਹੈ। ਸਾਰਾ ਕੁਝ ਹੈ ਪਰ ਹੈ ਇਹ ਨਾਮ ਕਾਹਦੇ ਕਾਹਦੇ ਨਿਸ਼ਾਨੀ ਲਾਈ ਹੋਈ ਹੈ? ਨਿਸ਼ਾਨੀ ਕਾਹਦੇ ਕਾਹਦੇ ਲਾਈ ਹੋਈ ਹੈ? ਲਾਈ ਇਹਨਾਂ ਨੇ ਜੀ ਹਾਂਜੀ। ਉਚਿਤ ਹੋਊਗਾ ਕਿ ਜਿਹੜੇ ਵੀ ਆਹ ਸਕੂਲ ਹੈਗੇ, ਉਹਨਾਂ ਦੇ ਨਾਮ ਲਿਖ ਕੇ ਇਹਨਾਂ ਨੂੰ ਸਿਟੀ ਦੀ ਕਾਪੀ ਭੇਜ ਕੇ ਵੀ ਜੀ ਆਹ ਆਹ ਕਮੀਆਂ ਨੂੰ ਦੂਰ ਕਰਾਇਆ ਜਾਵੇ, ਠੀਕ ਹੈ। ਖਾਸ ਕਰਕੇ ਤਾਂ ਲੇਡੀ ਅਟੈਂਡੈਂਟ ਹੋਣਾ ਲਾਜ਼ਮੀ ਸਕੂਲ ਦੀ ਜ਼ਿੰਮੇਵਾਰੀ ਵੀ ਹੈਗੀ ਹੈ, ਤੇ ਨਹੀਂ ਅਸੀਂ ਤੁਹਾਡੇ ਜਿਹੜੇ ਹੈਗੇ ਆ, ਜਿਹੜਾ ਐਜੂਕੇਸ਼ਨ ਡਿਪਾਰਟਮੈਂਟ ਨੂੰ ਲਿਖਣਾ ਵੀ ਜੀ ਇਹਨਾਂ ਦੀ ਜਿਹੜੀਆਂ ਮਾਨਤਾ ਰੱਦ ਕੀਤੀ ਜਾਵੇ। ਨੰਬਰ 2, ਓਵਰ ਜਿਹੜੀ ਕਰਾਊਡਡ ਬੱਸਿਸ ਸੀਗੀਆਂ ਮੋਸਟਲੀ ਤੁਹਾਡੀਆਂ, ਵੀ ਉਹਨਾਂ ਨੂੰ ਵੀ ਘੱਟ ਕਰਾਉਣਾ ਤੁਹਾਡੀ ਜ਼ਿੰਮੇਵਾਰੀ ਹੈ। ਬਾਕੀ ਜੇ ਲਾਇਸੈਂਸ ਨਹੀਂ ਹੈ ਤਾਂ ਸਾਡੀ ਜ਼ਿੰਮੇਵਾਰੀ ਹੈ। ਫਸਟ ਏਡ ਕਿੱਥੇ ਹੈ ਜਾਂ ਕੋਈ ਫਾਇਰ ਕਿੱਥੇ ਹੈ, ਉਹ that is separate. ਪਰ ਦੋ ਚੀਜ਼ਾਂ ਵੀ ਓਵਰ ਕਰਾਊਡਡ ਤੇ ਦੂਜੀ ਆਪਾਂ ਅਗਲੀ ਵਾਰੀ ਆਪਾਂ ਨੂੰ
ਵਿੱਚ ਇੱਕ ਲੇਡੀ ਅਟੈਂਡੈਂਟ ਦਾ ਹੋਣਾ ਬਹੁਤ ਜ਼ਰੂਰੀ ਹੈ, ਠੀਕ ਹੈ? ਚਾਹੇ ਉਹ ਸਕੂਲ ਦੇ ਮੈਡਮ ਹੀ ਕਿਉਂ ਨਾ ਹੋਣ, ਸਕੂਲ ਦੇ ਕੋਈ ਹੈਲਪਰ ਹੀ ਹੋਣ ਜਾਂ ਇਹ ਆਪਦੇ ਵੱਲੋਂ ਕਿਸੇ ਨੂੰ ਬਿਠਾਣ। ਜਿੱਥੇ ਲੜਕੀਆਂ ਜਾ ਰਹੀਆਂ, ਜਿਸ ਵੈਨ ਦੇ ਵਿੱਚ ਲੜਕੀਆਂ ਟਰੈਵਲ ਕਰ ਰਹੀਆਂ, ਉਹਦੇ ਵਿੱਚ ਲੇਡੀ ਅਟੈਂਡੈਂਟ ਦਾ ਹੋਣਾ ਜ਼ਰੂਰੀ ਹੈ। ਤੁਸੀਂ ਅੱਜ ਘਰੇ ਜਾ ਕੇ ਆਪਦੇ ਪੇਰੈਂਟਸ ਨੂੰ ਇਹ ਗੱਲ ਦੱਸੋਗੇ, ਜਿੱਥੇ ਛੋਟੇ ਬੱਚੇ ਵੀ ਜਾ ਰਹੇ ਹੈ, ਕਿ ਜਿੱਥੇ ਵੀ ਅਸੀਂ ਉਸ ਤੱਕ ਵੈਨ ਦੇ ਵਿੱਚ ਨਹੀਂ ਜਾਣਾ ਜਿੰਦਰ ਉਹਦੇ ਵਿੱਚ ਲੇਡੀ ਅਟੈਂਡੈਂਟ ਨਹੀਂ ਹੈ। ਓਕੇ ਬੇਟਾ, ਅੱਜ ਅਸੀਂ ਸਿਰਫ ਤੁਹਾਨੂੰ ਜਾਗਰੂਕ ਕਰ ਰਹੇ ਹਾਂ, ਕੋਈ ਐਕਸ਼ਨ ਨਹੀਂ ਲੈ ਰਹੇ ਹਾਂ। ਪਰ ਤੁਹਾਡੇ ਕੋਲ ਸਾਰਿਆਂ ਕੋਲ ਬੈਠਣ ਦੀ ਸਪੇਸ ਹੈਗੀ ਹੈ? ਬੈਠਿਆ ਜਾਂਦਾ ਹੈ? ਨਹੀਂ ਬੇਟਾ, ਬਹੁਤ ਕੰਜਸਟਡ ਬੈਠੇ ਹੋ, ਠੀਕ ਹੈ? ਹਾਂ, ਤੇ ਓਕੇ बेटा, लेडी अटेंडेंट का होना बहुत जरूरी है। घर पे जाके ये चीज बोलनी है।
ਕੀ ਹਾਲ ਚਾਲ ਹੈ ਬੱਚਿਆਂ ਦਾ? ਠੀਕ ਹੋ? ਸਤਿ ਸ਼੍ਰੀ ਅਕਾਲ ਬੇਟੇ। ਮੈਂ ਤੁਹਾਡਾ ਉਰੇ ਐਸਡੀਐਮ malout ਡਾਕਟਰ ਸੰਜੀਵ ਕੁਮਾਰ ਮੇਰਾ ਨਾਮ ਹੈ। ਬੇਟੇ, ਕਿਹੜੀ ਕਲਾਸ ਪੜ੍ਹਦੇ ਹੋ? 7। ਬੇਟੇ, ਜਿਹੜੇ ਵੀ ਸਕੂਲ ਦੇ ਵੈਨਸ ਹੈਗੀਆਂ, ਜੇ ਉਹਦੇ ਚ ਬੱਚੀਆਂ ਜਾਂਦੀਆਂ ਨੇ ਤਾਂ ਸਰਕਾਰ ਦਾ ਹੁਕਮ ਹੈ ਉਹਦੇ ਚ ਲੇਡੀ ਅਟੈਂਡੈਂਟ ਹੋਣੀ ਚਾਹੀਦੀ ਹੈ। ਸਾਡੇ ਸਕੂਲ ਇੱਥੇ ਕਲਾਸ ਦੇ ਇਹਦੇ ਵਿੱਚ ਵੈਨ 'ਚ ਲੇਡੀ ਅਟੈਂਡੈਂਟ ਹੈਗੀ ਹੈ?
ਦੱਸ ਬੇਟੇ, ਜਵਾਬ ਦੇ, ਤੂੰ ਬੜੇ ਅੱਛਾ ਬੱਚਾ ਹੈ, ਠੀਕ ਹੈ ਨਾ? ਤਾਂ ਆਪਾਂ ਨੇ ਜਿੰਨੀਆਂ ਵੀ ਬੱਚੀਆਂ ਹੈਗੀਆਂ, ਉਹ ਅੱਜ ਆਪਣੇ ਮਾਮੇ ਪਾਪਾ ਨੂੰ ਕਿਆ ਕਹੋਗੇ ਜਾ ਕੇ ਕਿ ਜੀ ਅਸੀਂ ਸਕੂਲ ਵੈਨ 'ਚ ਜਾਵਾਂਗੇ, ਲੇਕਿਨ ਇਹਦੇ 'ਚ ਲੇਡੀ ਅਟੈਂਡੈਂਟ ਦਾ ਹੋਣਾ ਲਾਜ਼ਮੀ ਹੈ, ਠੀਕ ਹੈ ਨਾ? ਠੀਕ ਹੈ ਬੇਟੇ, ਕਿਹੜੇ ਕਿਹੜੇ ਕਹੂੰਗਾ ਜਾ ਕੇ ਆਪਣੇ ਮੰਮੀ ਪਾਪਾ ਨੂੰ ਕਿ ਜੀ ਜਿਹੜੀ ਸਕੂਲ ਦੇ ਵਿੱਚ ਹੈ ਜੀ, ਕਿਹੜੇ ਕਹੂੰਗਾ? ਦੱਸੀ ਬੇਟੇ, ਸ਼ਾਬਾਸ਼।
ਖੜੇ ਹੋ ਕੇ ਦੱਸੋ ਬੇਟਾ।
ਸ਼ਾਬਾਸ਼। ਜਿਹੜੀ ਜਿਹੜੀ ਬੱਚੀਆਂ ਉਹ, ਵੈਰੀ ਗੁੱਡ, ਸ਼ਾਬਾਸ਼, ਵੈਰੀ ਗੁੱਡ, ਕਲੈਪਿੰਗ ਤੇਰੇ ਵਾਸਤੇ, ਸ਼ਾਬਾਸ਼, ਵੈਰੀ ਗੁੱਡ। ਠੀਕ ਹੈ ਬੇਟੇ, ਜਿਹੜੀ ਵੀ ਸਕੂਲ ਦੀਆਂ ਵੈਨਸ ਜਿਨ੍ਹਾਂ ਵਿੱਚ ਲੜਕੀਆਂ ਜਾਂਦੀਆਂ ਨੇ, ਉਹਨਾਂ ਵਿੱਚ ਲੇਡੀ ਅਟੈਂਡੈਂਟ ਦਾ ਹੋਣਾ ਲਾਜ਼ਮੀ ਹੈ, ਠੀਕ ਹੈ? ਇਹ ਆਪਾਂ ਨੇ ਆਪਣੇ ਡਰਾਈਵਰ ਭਾਈ ਸਾਹਿਬ ਨੂੰ ਕਹਾਣਾ ਹੈ ਕਿ ਬੇਟੇ, ਲੇਡੀ ਅਟੈਂਡੈਂਟ ਹੋਣੀ ਚਾਹੀਦੀ ਹੈ, ਠੀਕ ਹੈ?
ਜਿਹੜੀ ਸਕੂਲ ਵੈਨ ਚੈਕਿੰਗ ਕਰਨ ਵਾਸਤੇ ਕੀ ਮੇਨ ਅੱਜ ਦਾ ਮੁੱਦਾ ਰਿਹਾ ਤੇ ਕਿਵੇਂ ਚੈਕਿੰਗ ਦੇ ਵਿੱਚ ਰਿਪੋਰਟ ਸੀਗੀਆਂ ਵੈਨਾਂ ਦੀ?
ਮਾਨਯੋਗ ਮੰਤਰੀ ਸਮਾਜ ਸੁਰੱਖਿਆ ਜੀ ਦੇ ਆਦੇਸ਼ਾਂ ਤੇ ਡਿਪਟੀ ਕਮਿਸ਼ਨਰ ਸਾਹਿਬ ਜੀ ਦੇ ਆਦੇਸ਼ਾਂ ਦੇ ਅਨੁਸਾਰ ਅੱਜ ਪੁਲਿਸ ਪ੍ਰਸ਼ਾਸਨ, ਡੀਸੀਪੀਓ ਮੈਮ ਤੇ ਬਾਕੀ ਜਿਹੜੀ ਇਸ ਸੰਬੰਧ ਵਿੱਚ ਸਿੱਖਿਆ ਵਿਭਾਗ ਦੀ ਟੀਮ ਬਣੀ ਹੋਈ ਹੈ, ਸੇਫ ਸਕੂਲ ਵਾਹਨ ਪਾਲਿਸੀ ਦੇ ਤਹਿਤ ਜਿਹੜੀ ਹੈ ਉਹ ਚੈਕਿੰਗ ਕੀਤੀ ਜਾ ਰਹੀ ਹੈ। ਇਹ ਆਮ ਅਸੀਂ ਪਹਿਲਾਂ ਵੀ ਸਕੂਲ ਦੇ ਜਿਹੜੇ ਪ੍ਰਿੰਸੀਪਲ ਸੀਗੇ, ਉਹਨਾਂ ਨਾਲ ਬੁਲਾ ਕੇ ਮੀਟਿੰਗ ਕੀਤੀ ਸੀਗੀ। ਉਹਨਾਂ ਵੱਲੋਂ ਇਹ ਖਦਸ਼ਾ ਜ਼ਾਹਿਰ ਕੀਤਾ ਸੀਗਾ ਕਿ ਜ਼ਿਆਦਾਤਰ ਜਿਹੜੀ ਹੈਗੀ ਟਰਾਂਸਪੋਰਟੇਸ਼ਨ ਉਹ ਪ੍ਰਾਈਵੇਟ ਹੈ, ਇਸ ਕਾਰਨ ਜਿਹੜੇ ਟਰਾਂਸਪੋਰਟਰ ਹੈ ਉਹ ਬਹੁਤਾ ਕਹਿਣਾ ਸਾਡਾ ਨਹੀਂ ਮੰਨਦੇ। ਇਸ ਗੱਲ ਨੂੰ ਮੁੱਖ ਰੱਖਦੇ ਹੋਏ ਅੱਜ ਪ੍ਰੋਪਰ ਟੀਮ ਦੇ ਨਾਲ ਜਿਹੜੀ ਹੈ ਕਿ ਚੈਕਿੰਗ ਕੀਤੀ ਜਾ ਰਹੀ ਹੈ। ਵੈਸੇ ਤਾਂ ਇਸ ਦੇ ਵਿੱਚ ਬਹੁਤ ਸਾਰੀਆਂ ਜਿਹੜੀਆਂ ਹੈਗੀਆਂ ਕਿ ਜੀ ਸਕੂਲ ਦੇ ਵਿੱਚ ਪ੍ਰੋਪਰ ਜਿਹੜਾ ਡਰਾਈਵਰ ਦੇ ਕੋਲ ਲਾਇਸੈਂਸ ਹੋਣਾ ਚਾਹੀਦਾ ਹੈਗਾ, ਪੀਲੇ ਰੰਗ ਦੀ ਬੱਸ ਹੋਣੀ ਚਾਹੀਦੀ ਹੈ, ਅੱਗੇ ਪਿੱਛੇ ਲਿਖਿਆ ਹੋਣਾ ਚਾਹੀਦਾ ਕਿ ਜੀ ਇਹ ਸਕੂਲ ਬੱਸ ਹੈਗੀ ਹੈ, ਫਸਟ ਏਡ ਕਿੱਟ ਹੋਣੀ ਚਾਹੀਦੀ ਹੈ, ਬੱਚੇ ਜਿਹੜੇ ਜਾ ਰਹੇ ਨੇ ਉਹਨਾਂ ਦਾ ਵੀ ਜਿਹੜਾ ਹੈਗਾ ਉਹ ਹੈ, ਤੇ ਬੱਚੇ ਜਿਹੜੇ ਹੈਗੇ ਆ ਇੱਕ ਗਿਣਤੀ ਦੇ ਵਿੱਚ ਬੈਠੇ ਹੋਣੇ ਚਾਹੀਦੇ ਆ। ਪਰ ਲੇਕਿਨ ਇੱਥੇ ਜਿਹੜੀ ਸਕੂਲ ਦੀਆਂ ਵੈਨਾਂ ਚੱਲ ਰਹੀਆਂ ਹਨ, ਉਹ ਮਤਲਬ ਐਕਸੈਸ ਕੈਪੈਸਿਟੀ ਦੇ ਵਿੱਚ ਚੱਲ ਰਹੀਆਂ ਨੇ, ਜਿਹੜੀ ਕਿ ਬੜੀ ਮੰਦਭਾਗੀ ਗੱਲ ਹੈਗੀ ਹੈ। ਤੇ ਖਾਸ ਕਰਕੇ ਇਹਨਾਂ ਨੇ ਦੇਖਿਆ ਕਿ ਜਿੰਨੀਆਂ ਛੋਟੀਆਂ ਬੱਚੀਆਂ ਜਾਂ ਸਕੂਲ ਦੀਆਂ ਬੱਚੀਆਂ ਵੈਨਾਂ ਦੇ ਵਿੱਚ ਹੈਗੀਆਂ, ਉਹਨਾਂ ਦੇ ਵਿੱਚ ਲੇਡੀ ਅਟੈਂਡੈਂਟ ਨਹੀਂ ਹੈਗੀਆਂ। ਅਸੀਂ ਬਾਕੀ ਜਿਹੜਾ ਸਮਾਜ ਹੈ ਉਹ ਕਿਸੇ ਵੀ ਚੀਜ਼ ਦੀ ਭਰਪਾਈ ਕਰ ਸਕਦਾ ਹੈਗਾ, ਜੇਕਰ ਲਾਇਸੈਂਸ ਨਹੀਂ ਬਣ ਸਕਦਾ ਹੈ, ਫਸਟ ਏਡ ਬੁੱਕ ਨਹੀਂ ਹੈ, ਉਹਦੇ 'ਚ ਕਮੀ ਪੇਸ਼ੀ ਹੈ, ਦੂਰੀ ਕੀਤੀ ਜਾ ਸਕਦੀ ਹੈ। ਪਰ ਜੇ ਕਿਸੇ ਨਾ ਖੁਦਾ ਨਾ ਖਾਸਤਾ ਕਿਸੇ ਵੀ ਜਿਹੜੀ ਹੈਗੀ ਛੋਟੀ ਬੱਚੀ ਨਾਲ ਕੋਈ ਮੰਦਭਾਗੀ ਭਾਵਨਾ ਵਾਪਰਦੀ ਹੈ, ਤਾਂ ਉਹ ਸਾਡੇ ਵਾਸਤੇ ਬੜੀ ਸ਼ਰਮਨਾਕ ਗੱਲ ਹੋਏਗੀ। ਇਸ ਕਾਰਨ ਇਹਨਾਂ ਵੈਨਾਂ ਨੂੰ ਜਿਹੜਾ ਰੋਕ ਕੇ ਜਾਗਰੂਕ ਕੀਤਾ ਜਾ ਰਿਹਾ ਹੈ, ਖਾਸ ਕਰਕੇ ਬੱਚਿਆਂ ਨੂੰ ਜਾਗਰੂਕ ਕੀਤਾ ਜਾ ਰਿਹਾ, ਬੱਚਿਆਂ ਨੂੰ ਕਿ ਤੁਸੀਂ ਆਪਣੇ ਮਾਪਿਆਂ ਨੂੰ ਕਹੋ ਕਿ ਅਸੀਂ ਉਸ ਵੈਨ ਦੇ ਵਿੱਚ ਨਹੀਂ ਜਾਣਾ ਜਿਹਦੇ ਵਿੱਚ ਲੇਡੀ ਅਟੈਂਡੈਂਟ ਨਹੀਂ ਹੈ, ਤਾਂ ਜੋ ਕਿਸੇ ਵੀ ਤਰ੍ਹਾਂ ਜਿਹੜੀ ਹੈਗੀ ਹੈ ਮੰਦਭਾਗੀ ਘਟਨਾ ਨੂੰ ਰੋਕਿਆ ਜਾ ਸਕੇ।
ਸਰ, ਜਿਵੇਂ ਕਿ ਦੇਖਿਆ ਜੀ ਮਲੋਟ ਦੇ ਵਿੱਚ ਨਾ ਜਿਹੜੀਆਂ ਦੂਜੀ ਸਟੇਟਾਂ ਤੋਂ ਕੰਡਮ ਵੈਨਾਂ ਇੱਥੇ ਲਿਆ ਕੇ ਜਿਹੜੀ ਚਲਾਈ ਜਾ ਰਹੀ ਹੈ, ਪਿਛਲੇ ਕਈ ਸਾਲਾਂ ਤੋਂ ਚੱਲਦੀ ਆ ਰਹੀ ਹੈ, ਪਰ ਕੋਈ ਕਾਰਵਾਈ ਨਹੀਂ ਹੋ ਰਹੀ ਉਹਨਾਂ ਤੇ ਕੋਈ।
ਇਹ ਫਸਟ ਟਾਈਮ ਜਿਹੜੀ ਹੈਗੀ ਹੈ ਜਿਹੜੀ ਹੈ ਚੈਕਿੰਗ ਹੋਈ ਹੈ। ਭਵਿੱਖ ਦੇ ਵਿੱਚ ਅਜਿਹੀਆਂ ਸਾਰੀਆਂ ਚੈਕਿੰਗਾਂ ਜਾਰੀ ਰਹਿਣਗੀਆਂ। ਜਿਹੜੀਆਂ ਕੰਡਮ ਬੱਸਾਂ ਹੈ, ਉਹਨਾਂ ਨੂੰ ਜਿਹੜਾ ਹੈਗਾ ਉਹਨਾਂ ਵਿੱਚ ਨਾ ਕੇਵਲ ਚਲਾਉਣ, ਉਹਨਾਂ ਨੂੰ ਬਾਉਂਡ ਕੀਤਾ ਜਾਏਗਾ।
ਚੈਕਿੰਗ ਕੀਤੀ ਹੈ ਬੱਸਾਂ ਦੇ ਵਿੱਚ ਜਿਹੜੇ ਹੈਗੇ ਬੱਚਿਆਂ ਦੀ ਜ਼ਿਆਦਾ ਸਟਰੈਂਥ ਸੀਗੀ, ਉਸ ਤੋਂ ਇਲਾਵਾ ਕਿੰਨੀਆਂ ਕੁ ਵੈਨਾਂ ਸੀਗੀਆਂ ਜਿਨ੍ਹਾਂ ਦੇ ਵਿੱਚ ਲੇਡੀਜ਼?
ਹੁਣ ਤੱਕ ਜਿੰਨੀਆਂ ਵੀ ਜਿਹੜੀ ਵੈਨਾਂ ਰੋਕੀਆਂ ਗਈਆਂ, ਉਹਨਾਂ ਦੇ ਵਿੱਚ ਕਿਸੇ ਦੇ ਵਿੱਚ ਵੀ ਕੋਈ ਜਿਹੜੀ ਹੈ ਲੇਡੀ ਅਟੈਂਡੈਂਟ ਨਹੀਂ ਹੈ। ਮੈਂ ਇਹਦਾ ਉਦੇਸ਼ ਕੋਈ ਚਲਾਨ ਕੱਟਣਾ ਨਹੀਂ ਹੈ, ਲੋਕਾਂ ਨੂੰ ਜਾਗਰੂਕ ਕਰਨਾ ਜ਼ਿਆਦਾ ਹੈਗਾ। ਜਦੋਂ ਤੱਕ ਮਾਪੇ ਜਿਹੜੇ ਜਾਗਰੂਕ ਨਹੀਂ ਹੋਣਗੇ ਕਿ ਜੀ ਹਾਂ, ਉਹਨਾਂ ਦੀ ਬੱਚੀ ਜਿਹੜੇ ਦੇ ਵਿੱਚ ਵੈਨ ਦੇ ਵਿੱਚ ਜਾ ਰਹੀ ਹੈ, ਉਹਦੀ ਸੁਰੱਖਿਆ ਹੈ ਨਹੀਂ ਹੈ, ਜਦੋਂ ਉਹ ਜਾਗਰੂਕ ਹੋ ਜਾਣਗੇ ਤਾਂ ਜਿਹੜੇ ਨਿਯਮ ਹੈ ਉਹ ਆਪਣੇ ਆਪ ਖੁਦ ਬ ਖੁਦ ਉਹਨਾਂ ਦੀ ਪਾਲਣਾ ਹੋਣ ਲੱਗ ਜਾਂਦੀ ਹੈ। ਸਾਡਾ ਉਦੇਸ਼ ਕਿਸੇ ਨੂੰ ਤੰਗ ਕਰਨਾ ਨਹੀਂ ਹੈ, ਪਰ ਸਾਡਾ ਉਦੇਸ਼ ਹੈ ਕਿ ਜਿਹੜੀ ਸਰਕਾਰ ਦੇ ਹਦਾਇਤਾਂ ਨੇ ਉਹਨਾਂ ਦੀ ਪਾਲਣਾ ਇਨ ਵੀ ਹੋਣੀ ਚਾਹੀਦੀ ਹੈ।
ਕਿਸ ਤਰ੍ਹਾਂ ਦਾ ਮੈਸੇਜ ਦੇਣਾ ਚਾਹੋਗੇ? ਸਕੂਲ ਦੇ ਪ੍ਰਿੰਸੀਪਲਾਂ ਦੀ ਵੀ ਜ਼ਿੰਮੇਵਾਰੀ ਹੈਗੀ ਹੈ, ਇਸ ਵਿੱਚ ਮਾਪਿਆਂ ਦੀ ਵੀ ਜ਼ਿੰਮੇਵਾਰੀ ਹੈ।
ਦੇਖੋ, ਸੇਫ ਸਕੂਲ ਵਾਹਨ ਪਾਲਿਸੀ ਦੇ ਵਿੱਚ ਪਹਿਲੀ ਜ਼ਿੰਮੇਵਾਰੀ ਤਾਂ ਜਿਹੜੀ ਹੈ ਸਕੂਲ ਦੀ ਹੀ ਹੈਗੀ ਹੈ, ਤੇ ਅਸੀਂ ਸਕੂਲਾਂ ਦੇ ਪ੍ਰਿੰਸੀਪਲ ਨੂੰ ਬੇਨਤੀ ਕਰਾਂਗੇ ਕਿ ਜੀ ਉਹ ਆਪਣੇ ਜਿੰਨੇ ਵੀ ਉਹਨਾਂ ਨੂੰ ਐਨੈਕਸਚਰ ਦਿੱਤੇ ਹੋਏ ਨੇ, ਫਾਰਮ ਦਿੱਤੇ ਹੋਏ ਨੇ, ਉਹ ਸਾਨੂੰ ਭਰ ਕੇ ਜਿਹੜੇ ਹੈ ਪਹੁੰਚਾਏ ਜਾਣ ਸਾਡੇ ਆਫਿਸ ਦੇ ਵਿੱਚ, ਤੇ ਭਵਿੱਖ ਦੇ ਵਿੱਚ ਅਜਿਹੀਆਂ ਚੈਕਿੰਗਾਂ ਚੱਲਦੀਆਂ ਜਾਣ, ਤੇ ਜੇਕਰ ਕੋਈ ਬੰਦਾ ਸਰਕਾਰ ਦੀਆਂ ਹਦਾਇਤਾਂ ਦੀ ਪਾਲਣਾ ਨਹੀਂ ਕਰਦਾ, ਉਹਨਾਂ ਵਿਰੁੱਧ ਜਿਹੜੀ ਹੈਗੀ ਸਖਤੀ ਨਾਲ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇ।
ਕਿੰਨਾ ਸਮਾਂ ਦਿੱਤਾ ਗਿਆ ਹੈਗਾ ਇਹਨਾਂ ਨੂੰ ਇਸ ਕਾਰਵਾਈ 'ਚ?
ਸਮਾਂ ਕੋਈ ਦਿੱਤਾ ਨਹੀਂ ਗਿਆ ਜੀ, ਜੋ ਫਾਰਮ ਪਹੁੰਚਾ ਦਿੱਤੇ ਜਾਣਗੇ, ਇਹ ਚੈਕਿੰਗਾਂ ਰੈਗੂਲਰ ਚੱਲਦੀਆਂ ਰਹਿਣਗੀਆਂ।
ਸਰ, ਜਿਵੇਂ ਨਵੇਂ ਐਡਮਿਸ਼ਨ ਹੋ ਰਿਹਾ ਹੈ, ਹਰੇਕ ਪ੍ਰਾਈਵੇਟ ਸਕੂਲ ਆਪ ਆਪ ਦਾ ਦਿਖਾਉਂਦਾ ਵੀ ਸਾਡੇ ਸਕੂਲ 'ਚ ਇਹ ਕੁਝ ਹੈ। ਉਹ ਇਹ ਚੀਜ਼ਾਂ ਨਹੀਂ ਦਿਖਾਉਂਦਾ ਵੈਨਾਂ ਵੀ, ਜਿਹੜੀ ਵੈਨਾਂ 'ਚ ਬੱਚੇ ਆ ਰਹੇ ਉਹ ਬਿਲਕੁਲ ਸੇਫ ਹੀ ਨਹੀਂ।
ਇਹ ਦੇਖੋ, ਇਹ ਸਕੂਲ ਦੀ ਐਡਵਰਟਾਈਜ਼ਮੈਂਟ ਪਾਲਿਸੀ ਹੈ, ਉਹਦੇ ਬਾਰੇ ਮੈਂ ਕੋਈ ਕਮੈਂਟ ਨਹੀਂ ਕਰ ਸਕਦਾ, ਠੀਕ ਹੈ ਨਾ? ਇਹ ਤੁਸੀਂ ਲੋਕ ਹੈ ਜਿਹੜੇ ਉਹਦੇ ਬਾਰੇ ਜਾਗਰੂਕ ਕਰ ਸਕਦੇ ਹੋ।